ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ Punjab Dairy Farming ਦੇ ਵਿੱਚ। ਜਦੋਂ ਵੀ ਕੋਈ ਵੀਡੀਓ ਪਾਉਂਦੇ ਸੀਗੇ, ਵਿੱਚ ਇੱਕ ਦੋ ਬੰਦਿਆਂ ਦੇ ਕਮੈਂਟ ਜ਼ਰੂਰ ਆਉਂਦੇ ਸੀਗੇ ਕਿ PLDB Punjab ਸਰਕਾਰ ਵਾਲੇ ਝੋਟਿਆਂ ਦੀ ਵੀਡੀਓ ਬਣਾ ਕੇ ਪਾਓ, ਤੇ ਆਪਾਂ ਅੱਜ ਤੋਂ ਪੰਜਾਬ ਸਰਕਾਰ ਵਾਲੇ ਝੋਟਿਆਂ ਦੀ ਜਿਹੜੀ ਲੜੀ ਆ ਦੁਬਾਰਾ ਤੋਂ ਸ਼ੁਰੂ ਕਰਨ ਲੱਗੇ ਆ। ਲੜੀਵਾਰ ਲੜੀ ਆਪਾਂ 10-10 ਝੋਟਿਆਂ ਦੇ ਬੈਚ ਦੇ ਨਾਲ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਦੇ ਰਵਾਂਗੇ। ਪਹਿਲਾਂ ਵੀ ਕੁਛ ਝੋਟਿਆਂ ਦੀਆਂ 2-3 ਪਾਰਟ ਆਪਣੇ ਚੈਨਲ ਤੇ ਬਣੇ ਹੋਏ ਆ, ਤੇ ਅੱਜ ਤੋਂ ਆਪਾਂ ਇੱਕ ਨਵੀਂ ਲੜੀ ਸ਼ੁਰੂ ਕਰਨ ਲੱਗੇ ਆ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਛੋਟੀ ਜਿਹੀ ਬੇਨਤੀ ਆ, ਚਲਦੀ ਚਲਦੀ ਵੀਡੀਓ ਨੂੰ ਤੁਸੀਂ ਲਾਈਕ ਕਰ ਦਿਓ। ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਆਪਣੀ ਵੀਡੀਓ ਫੇਸਬੁੱਕ ਤੇ ਦੇਖ ਰਹੇ ਆ ਤਾਂ ਪੇਜ ਨੂੰ ਫੋਲੋ ਕਰ ਲਿਓ, ਤੇ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਅੱਜ ਦੀ ਵੀਡੀਓ ਦਾ ਪਹਿਲਾ ਝੋਟਾ ਆਪਣੇ ਕੋਲੇ ਮਾਰਸ਼, ਨਸਲ ਮੋਹਰਾ, ਮਾਂ ਦਾ ਦੁੱਧ 4099 ਕਿਲੋ, 305 ਦਿਨਾਂ ਦਾ। ਇਹਦੀ ਜਨਮ ਦੀ ਮਿਤੀ ਹੈਗੀ ਹੈ ਜੀ 18 ਦਸੰਬਰ 2009 ਤੇ ਪਟਿਆਲੇ ਦੇ ਵਿੱਚ ਜਨਮ ਹੋਇਆ ਜੀ ਇਹਦਾ। 2 ਨੰਬਰ ਝੋਟੇ ਦਾ ਨਾਮ ਹੈਗਾ ਜੀ ਮਰਾਜ, ਨਸਲ ਮੋਹਰਾ। ਇਹਦੀ ਮਾਂ ਦਾ ਦੁੱਧ 4300 ਕਿਲੋ ਆ ਜੀ, 305 ਦਿਨਾਂ ਦਾ। ਜਨਮ ਤਰੀਕ ਹੈਗੀ ਆ ਜੀ 1/7/2012 ਤੇ ਹਰਿਆਣੇ ਦੇ ਭਵਾਨੀ ਜ਼ਿਲ੍ਹੇ 'ਚ ਜਨਮ ਹੋਇਆ ਜੀ ਇਹਦਾ। 3 ਨੰਬਰ ਵਾਲੇ ਝੋਟੇ ਦੀ ਲੰਬਾਈ ਤਾਂ ਰੇਲ ਗੱਡੀ ਦੇ ਡੱਬੇ ਵਰਗੀ ਆ ਤੇ ਨਾਮ ਹੈਗਾ ਇਹਦਾ ਮਸਤਾਨਾ। ਮਾਂ ਦਾ ਦੁੱਧ 4053 ਕਿਲੋ, ਜਨਮ ਤਰੀਕ 28/8/2007 ਤੇ ਇਹ ਵੀ ਹਰਿਆਣੇ ਜ਼ਿਲ੍ਹੇ ਦੇ ਭਵਾਨੀ ਦਾ ਜੀ। 4 ਨੰਬਰ ਵਾਲੇ ਮੋਂਟੇਕ ਝੋਟੇ ਨੂੰ ਵੀ ਪਿੱਠ ਪੁੜਾ ਚੰਗਾ ਲੱਗਾ ਤੇ ਬਿਲਕੁਲ ਜੈਡ ਬਲੈਕ ਆ। ਇਹਦੀ ਮਾਂ ਨੇ 4240 ਕਿਲੋ ਦੁੱਧ ਦਿੱਤਾ। ਇਹਦੀ ਜਨਮ ਤਰੀਕ 23/5/2008। ਇਹ ਵੀ ਹਰਿਆਣੇ ਦੇ ਭਵਾਨੀ ਜ਼ਿਲ੍ਹੇ ਤੋਂ ਖਰੀਦਿਆ ਹੋਇਆ ਝੋਟਾ। 5 ਨੰਬਰ ਵਾਲੇ ਝੋਟੇ ਦੀ ਉਮਰ ਜ਼ਿਆਦਾ ਹੋਣ ਕਾਰਨ ਥੋੜ੍ਹਾ ਜਿਹਾ ਲਿੱਸਾ ਜ਼ਰੂਰ ਆ। ਇਹਦਾ ਨਾਮ ਹੈਗਾ ਜੀ ਮੋਫਰ। ਇਹਦੀ ਮਾਂ ਨੇ 3613 ਕਿਲੋ ਦੁੱਧ ਦਿੱਤਾ ਜੀ ਤੇ ਇਹਦੀ ਜਨਮ ਤਰੀਕ 20/6/2006 ਤੇ ਇਹ ਮੱਤੇਵਾੜਾ ਪਿੰਡ ਤੋਂ ਖਰੀਦਿਆ ਹੋਇਆ ਝੋਟਾ ਜੀ। ਆ 6 ਨੰਬਰ ਤੇ ਆ ਗਿਆ ਜੀ ਝੋਟਾ ਆਪਣੇ ਕੋਲੇ ਖੁੱਲ੍ਹੇ ਜਿਹੇ ਸਿੰਗਾਂ ਵਾਲਾ, ਨਾਮ ਇਹਦਾ ਮੁੱਕਰੀ ਰੱਖਿਆ ਵਾ। ਇਹਦੀ ਮਾਂ ਨੇ 4320 ਕਿਲੋ ਦੁੱਧ ਦਿੱਤਾ। ਜਨਮ ਤਰੀਕ 2/1/2008। ਇਹ ਵੀ ਹਰਿਆਣੇ ਦੇ ਭਵਾਨੀ ਜ਼ਿਲ੍ਹੇ ਤੋਂ ਖਰੀਦਿਆ ਹੋਇਆ ਝੋਟਾ। 7 ਨੰਬਰ ਵਾਲੇ ਮੋਨੂ ਝੋਟੇ ਦੀ ਸਰੀਰ ਬਣਤਰ ਬਹੁਤ ਸੋਹਣੀ ਆ, ਸਿੰਗ ਬਹੁਤ ਸੋਹਣਾ ਲੱਗਾ, ਧੌਣ ਦੀ ਲੰਬਾਈ ਬਹੁਤ ਆ, ਪਿੱਠ ਪੁੜਾ ਤੇ ਸੋਹਣਾ ਸਟਰਕਚਰ ਆ ਝੋਟੇ ਦਾ। ਇਹਦੀ ਮਾਂ ਨੇ 4006 ਕਿਲੋ ਦੁੱਧ ਦਿੱਤਾ। ਜਨਮ ਤਰੀਕ 27/10/2012 ਤੇ ਇਹ ਬਰਨਾਲੇ ਤੋਂ ਖਰੀਦਿਆ ਹੋਇਆ ਜੀ ਝੋਟਾ। 8 ਨੰਬਰ ਵਾਲੇ ਝੋਟੇ ਦਾ ਜਨਮ ਹੋਇਆ ਜੀ ਪਟਿਆਲੇ ਸ਼ਹਿਰ ਦੇ ਵਿੱਚ। ਇਹਦਾ ਨਾਮ ਮਲਿਕ ਰੱਖਿਆ ਗਾ। ਇਹਦੀ ਮਾਂ ਨੇ 4339 ਕਿਲੋ ਦੁੱਧ ਦਿੱਤਾ ਤੇ 2009 ਦੇ ਵਿੱਚ ਜਨਮ ਹੋਇਆ ਸੀਗਾ। ਇਹ ਵੀ ਸੋਹਣਾ ਝੋਟਾ। 9 ਨੰਬਰ ਤੇ ਆ ਗਿਆ ਜੀ ਵੱਡੇ ਪਿੱਠ ਪੁੜੇ ਵਾਲਾ ਮਿੱਠੂ ਝੋਟਾ। ਧੌਣ ਦੀ ਲੰਬਾਈ ਤੇ ਸਿੰਗਾਂ ਦਾ ਸਾਈਜ਼ ਬਹੁਤ ਸੋਹਣਾ। ਇਹਦੀ ਮਾਂ ਨੇ 4135 ਕਿਲੋ ਦੁੱਧ ਦਿੱਤਾ। 2009 ਦੀ ਜਨਮ ਤਰੀਕ ਹੈ ਇਹਦੀ ਤੇ ਇਹ ਵੀ ਝੋਟਾ ਪਟਿਆਲੇ ਤੋਂ ਖਰੀਦਿਆ ਹੋਇਆ।
ਬਿਲਕੁਲ ਛੋਟੇ ਜਿਹੇ ਸਿੰਗ ਦਾ ਝੋਟਾ ਆ ਗਿਆ ਜੀ ਆਪਣੇ ਕੋਲੇ 10ਵੇਂ ਨੰਬਰ ਤੇ। ਇਹਦਾ ਨਾਮ ਸਰਕਾਰ ਨੇ ਮੂੰਗਾ ਰੱਖਿਆ। 4120 ਕਿਲੋ ਦੁੱਧ ਦਿੱਤਾ ਇਹਦੀ ਮਾਂ ਨੇ। 2009 ਚ ਜਨਮ ਹੋਇਆ ਸੀ ਇਹਦਾ ਪਟਿਆਲੇ ਸ਼ਹਿਰ ਦੇ ਵਿੱਚ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਦਸਾਂ ਦਸਾਂ ਝੋਟਿਆਂ ਦੀਆਂ ਵੀਡੀਓ ਬਣਾ ਕੇ ਅਪਲੋਡ ਕਰਦੇ ਰਵਾਂਗੇ, ਤਾਂ ਕਿ ਸਰਕਾਰੀ ਸੀਮਨ ਵਰਤਣ ਵਾਲਿਆਂ ਕੋਲੇ ਨੌਲੇਜ ਪਹੁੰਚਦੀ ਰਹੇ। ਧੰਨਵਾਦ।